ਓਏ ਲੋਕੋ, ਤੁਹਾਡਾ ਬਹਿ ਜੇ ਬੇੜਾ, ਓਏ ਲੋਕੋ, ਬਹਿ ਜੇ ਬੇੜਾ ਤੁਹਾਡਾ। ਦੇਖੋ ਬਾਈ, ਪੂਰਾ ਜੰਗਲ ਹੀ ਖਤਮ ਕਰਤਾ। ਓਏ ਦੇਖੋ, ਆਹ ਦੇਖੋ, ਦੇਖ ਕੇ ਬਾਈ ਤੁਹਾਡਾ ਵੀ ਰੋਣਾ ਆਜੂ। ਆਹ ਦੇਖ ਲਓ ਪੂਰਾ, ਜਿਵੇਂ ਹੁਣ ਅੱਜ ਕੱਲ੍ਹ ਕਹਿੰਦੇ ਨੇ ਵੀ ਟੈਂਪਰੇਚਰ ਬਹੁਤ ਹਾਈ ਹੁੰਦਾ ਹੈ, ਜਿਹੇ ਜਿਹੇ ਬਾਈ ਲੋਕ ਹੋ ਰਹੇ ਨੇ, ਰੱਬ ਵੀ ਫਿਰ ਉਹੇ ਜਿਹਾ ਹੋਣਾ ਪਊ ਰੱਬ ਨੂੰ। ਆਹ ਦੇਖੋ, ਪੂਰਾ ਜੰਗਲ ਹੀ ਸੀਗਾ ਬਾਈ, ਪੂਰਾ ਜੰਗਲ ਖਤਮ ਕਰਤਾ। ਮੈਂ ਤੁਹਾਨੂੰ ਦਿਖਾਉਣਾ, ਦੇਖਦੇ ਜਾਇਓ ਬਾਈ। ਇਹੋ ਜਿਹੇ ਲੋਕਾਂ ਵਾਸਤੇ ਫਿਰ ਬਦਦੁਆਵਾਂ ਹੀ ਨਿਕਲਦੀਆਂ ਨੇ। ਪਰਮਾਤਮਾ ਕਰੇ ਇਹਨਾਂ ਦਾ ਕੱਖ ਨਾ ਰਹੇ ਬਾਈ ਜੀ, ਇਹਨਾਂ ਦੀਆਂ ਜੜ੍ਹਾਂ ਐਂ ਪੁੱਟੀਆਂ ਜਾਣ ਜਿਵੇਂ ਇਹਨਾਂ ਨੇ ਆਹ ਨਿੱਕੇ ਨਿੱਕੇ ਦਰਖਤਾਂ ਦਾ ਦੇਖੋ ਘਾਣ ਕਰਿਆ। ਬਾਈ ਜੀ, ਕੋਈ ਗਰੀਬ ਬੰਦਾ, ਕੋਈ ਮਜ਼ਦੂਰ ਬੰਦਾ ਇੱਕ ਡਾਹਣਾ ਵੱਢ ਲੇ ਕੋਈ ਰੋਟੀ ਪਕਾਉਣ ਵਾਸਤੇ, ਜੰਗਲਾਤ ਵਾਲਾ ਸਾਰਾ ਮਹਿਕਮਾ ਉੱਤੇ ਡਿੱਗ ਜਾਂਦਾ ਆ ਕੇ, ਉਹਦੇ ਤੇ ਕੇਸ ਚੱਲਦੇ ਨੇ, ਬਹੁਤ ਕੁਝ ਹੋ ਜਾਂਦੇ ਨੇ। ਪਰ ਹੁਣ ਜੰਗਲਾਤ ਮਹਿਕਮਾ ਕਿੱਥੇ ਮਰ ਗਿਆ? ਇਹ ਮੇਰਾ ਸਵਾਲ ਹੈ ਜੰਗਲਾਤ ਮਹਿਕਮੇ ਨੂੰ, ਹੁਣ ਕਿੱਥੇ ਮਰ ਗਿਆ ਜੰਗਲਾਤ ਮਹਿਕਮਾ? ਬਾਈ ਜੀ, ਇਹਨਾਂ ਵਾਸਤੇ ਕੋਈ ਧਾਰਾ ਨਹੀਂ, ਇਹਨਾਂ ਵਾਸਤੇ ਕੋਈ ਕਾਨੂੰਨ ਨਹੀਂ। ਆਹ ਦੇਖ ਲਓ, ਆਹ ਦੇਖ ਲਓ ਬਾਈ ਜੀ, ਅੱਗ ਲਾਉਣ ਦੇ ਹੋਰ ਵੀ ਬੜੇ ਤਰੀਕੇ ਨੇ। ਬਹੁਤ ਸਾਰੇ ਕਿਸਾਨਾਂ ਦੀਆਂ ਵੀਡੀਓ ਵੀਰਾਂ ਨੇ ਪਾਈਆਂ ਨੇ ਬਹੁਤ ਸੋਹਣੇ ਤਰੀਕੇ ਨਾਲ। ਚਲੋ ਜੇ ਅੱਗ ਲਾਈ ਵੀ ਹੈ ਤਾਂ ਬਹੁਤ ਵਧੀਆ ਤਰੀਕੇ ਨਾਲ, ਕੁਦਰਤ ਦਾ, ਪਸ਼ੂ ਪੰਛੀਆਂ ਦਾ ਖਿਆਲ ਰੱਖ ਕੇ। ਤੇ ਬਹੁਤੇ ਵੀਰਾਂ ਨੇ ਅੱਗ ਲਾਈ ਏ ਨਹੀਂ, ਤੇ ਉਹਨਾਂ ਦਾ ਵੀ ਤਾਂ ਸਰਿਆ ਜਿਨ੍ਹਾਂ ਨੇ ਅੱਗ ਨਹੀਂ ਲਾਈ ਹੈਗੀ। ਬਾਈ ਜੀ, ਆਹ ਰੋਣਾ ਆਉਂਦਾ ਦੇਖ ਕੇ, ਪੂਰੇ ਦਾ ਪੂਰਾ ਜੰਗਲ ਹੈ ਨਾ ਬਾਈ, ਕਿੱਥੇ ਤੱਕ ਦਿਖਾਵਾਂ ਮੈਂ ਤੁਹਾਨੂੰ, ਉੱਥੇ ਤੱਕ ਹੀ ਖਤਮ ਕਰਿਆ ਪਿਆ ਬਾਈ। ਬੜਾ ਰੋਣਾ ਆ ਗਿਆ ਬਾਈ ਦੇਖ ਕੇ। ਆਹ ਕਿੰਨੇ ਕਿੰਨੇ ਸੋਹਣੇ ਬੂਟੇ ਸੀ, ਆਹ ਦੇਖ ਲਓ, ਆਹ ਦੇਖ ਲਓ, ਆਹ ਨਿੰਮ ਨੁੰਮ ਵਿੱਚੇ ਸਾੜ ਤੇ ਯਾਰ, ਨਿੱਕੇ ਨਿੱਕੇ ਬੂਟੇ ਦੇਖੋ, ਇਹਨਾਂ ਨੇ ਵੱਡੇ ਦਰਖਤ ਬਣਨਾ ਸੀ, ਉਹ ਪਹਿਲੀ ਦਰਖਤ ਬਣਨ ਤੋਂ ਪਹਿਲਾਂ ਆਹ ਦੇਖ ਲਓ, ਓਏ ਆਹ ਦੇਖ ਲਓ। ਓਏ ਲੋਕੋ ਸਮਝ ਲਓ, ਇਹ ਗੱਲਾਂ ਸਮਝ ਲਓ। ਆਹ ਦੇਖੋ ਜੜ, ਓਏ ਤੁਹਾਡੀ ਐਂ ਜੜ ਪੁੱਟੀ ਜਾਵੇ, ਓਏ ਜੜ 'ਚ ਐਂ ਅੱਗ ਪਵੇ ਤੁਹਾਡੀ 'ਚ। ਆਹ ਦੇਖ ਲਓ, ਆਹ ਦੇਖ ਲਓ, ਤੁਹਾਡੀ ਜੜ 'ਚ ਐਂ ਅੱਗ ਪਵੇ ਓਏ ਲੋਕੋ। ਆਹ ਦੇਖ ਲਓ ਬਾਈ, ਆਹ ਸਾਰਾ ਦੇਖੋ, ਮੈਂ ਤੁਹਾਨੂੰ ਦਿਖਾਉਣਾ ਤੁਰ ਫਿਰ ਕੇ। ਆਹ ਪੂਰਾ ਜੰਗਲ ਆ, ਪੂਰਾ ਜੰਗਲ ਦਾ ਜੰਗਲ ਹੀ ਖਤਮ ਕਰਤਾ ਬਾਈ ਜੀ। ਮੁਹਿੰਮ ਚਲਾਈ ਹੋਈ ਹੈ ਲੋਕਾਂ ਨੇ, ਕਿਸੇ ਨੇ ਕਰੋੜ ਦਰਖਤ ਲਾਉਣ ਦੀ ਮਤਲਬ ਕਿ ਸਹੁੰ ਖਾ ਰੱਖੀ ਆ, ਕਿਸੇ ਨੇ ਕਿੰਨੇ, ਕਿਸੇ ਨੇ ਕਿੰਨੇ। ਆਹ ਦੇਖ ਲਓ ਬਾਈ, ਗਿਣਤੀ ਕਰ ਲਓ ਵੀ ਕਿੰਨੇ ਦਰਖਤ ਮਚਾਏ ਨੇ ਇਸ ਬੰਦੇ ਨੇ। ਆਹ ਦੇਖ ਲਓ, ਇਹ ਤੇ ਕੋਈ ਕਾਰਵਾਈ ਨਹੀਂ। ਆਹ ਦੇਖ ਲਓ, ਝੜੇ ਪਏ ਨੇ ਸਾਰੇ, ਸਫੈਦੇ ਲਾ ਲਾ, ਨਿੰਮ ਲਾ ਲਾ, ਅਰਜਨ ਅਰਜੁਨ ਲੱਗੇ ਹੋਏ ਨੇ ਵਿੱਚ, ਛੋਟੇ ਦਰਖਤ ਸੀ ਵਿੱਚੇ ਵੱਡੇ, ਆਹ ਸਾਰੇ ਝਾੜ ਕੇ ਸਿੱਟ ਤੇ। ਆਹ ਦੇਖ ਲਓ, ਆਹ ਹਾਲ ਕਰਤਾ ਬਾਈ। ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਸ ਲਾਹਨਤੀ ਬੰਦੇ ਨੂੰ ਲਾਹਨਤਾਂ ਪੈਣ ਤੇ ਬਾਈ ਜੀ ਕਮੈਂਟਾਂ ਦੇ ਵਿੱਚ ਲਾਹਨਤਾਂ ਜ਼ਰੂਰ ਪਾਓ ਇਸ ਬੰਦੇ ਨੂੰ।